ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਬਾਈ ਦੁਬਾਰਾ ਆਏ ਆ ਬਾਈ ਟਵਾਣੇ ਕੋਲੇ, ਚਨਾਰਥਲ ਪਿੰਡ। ਇਹ ਹੈਗਾ ਜੀ ਮਾਨਸਾ ਰੋਡ ਤੇ। ਬਾਈ ਨੇ ਜਿਹੜਾ ਦੇਸੀ ਆਂਡਿਆਂ ਦਾ ਕੰਮ ਸ਼ੁਰੂ ਕੀਤਾ, ਆਪਣੀਆਂ ਮੁਰਗੀਆਂ ਦੇ ਆਂਡੇ ਇੱਥੇ ਵੇਚਦਾ ਹੈਗਾ। ਪਹਿਲਾਂ ਜਿਹੜਾ ਇਹਦਾ ਅੱਡਾ ਸੀਗਾ ਉਹ ਸੀਗਾ ਇੱਧਰਲੇ ਪਾਸੇ, ਤੇ ਹੁਣ ਬਾਈ ਨੇ ਪੰਪ ਦੇ ਕੋਲੇ ਆਪਣਾ ਨਵਾਂ ਜਿਹੜਾ ਸਟਾਲ ਸ਼ੁਰੂ ਕੀਤੀ ਆ। ਤੇ ਆਜੋ ਗੱਲਾਂ ਬਾਤਾਂ ਕਰਦੇ ਆ। ਪਹਿਲਾਂ ਵੀ ਤੁਸੀਂ ਵੀਡੀਓ ਨੂੰ ਬੜਾ ਪਿਆਰ ਦਿੱਤਾ ਤੇ ਅੱਜ ਦੁਬਾਰਾ ਬਾਈ ਕੋਲੇ ਆਏ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ। ਸਭ ਤੋਂ ਪਹਿਲਾਂ ਧੰਨਵਾਦ ਆ ਉਹਨਾਂ ਭਰਾਵਾਂ ਦਾ ਜਿਹੜੇ ਵੀਡੀਓ ਦੇਖ ਕੇ ਇੰਨਾ ਪਿਆਰ ਦਿੰਦੇ। ਤੁਹਾਡੀ ਵੀਡੀਓ ਦੇਖ ਕੇ ਬਾਈ ਬਹੁਤ ਲੋਕ ਮੇਰੇ ਕੋਲ ਆਏ ਆ ਤੇ ਕਈ ਆ ਕੇ ਕਹਿੰਦੇ ਵੀ ਬਾਈ ਉਹਦੀ ਵੀਡੀਓ ਅਸੀਂ ਦੇਖੀ ਸੀਗੀ ਤੇ ਤੇਰਾ ਕੰਮ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ ਬਾਈ। ਤੇ ਬਾਈ ਹੁਣ ਇੱਥੇ ਜਿਹੜਾ ਚੇਂਜ ਕਰ ਲਈ ਜਗ੍ਹਾ ਤੁਸੀਂ, ਇਹਦਾ ਕੀ ਕਾਰਨ ਆ?
ਉੱਥੇ ਇਹ ਕਾਰਨ ਸੀ ਵੀਰੇ, ਜਿੰਨੇ ਵੀ ਬੰਦੇ ਮੇਰੇ ਕੋਲ ਰੁਕਦੇ ਸੀ, ਜਿੰਨੇ ਵੀ ਰੁਕਦੇ ਸੀ, ਸਭ ਦਾ ਇੱਕੋ ਹੀ ਸਵਾਲ ਸੀ ਵੀ ਇੱਥੇ ਬਾਈ ਵੀ ਦਿਖਦੀ ਨਹੀਂ ਤੇਰੀ ਜਗ੍ਹਾ, ਵੀ ਦਰਖਤਾਂ ਦੇ ਜਮਾਂ ਥੱਲੇ ਆ ਗਈ, ਯਾਨੀ ਕਿ ਦਰਖਤਾਂ ਦੀ ਛਤਰੀ ਜੀ ਬਣਦੀ ਥੱਲੇ ਆ ਗਈ ਸੀ, ਵੀ ਦੂਰੋਂ ਦਿਖਦੀ ਨਹੀਂ ਸੀ।
ਹਾਂਜੀ। ਅੱਛਾ।
ਕਈ ਵੀਰ ਤਾਂ ਉਹ ਪੰਜ ਛੇ ਸੌ ਮੀਟਰ ਅੱਗੇ ਲੰਘ ਜਾਂਦੇ, ਉੱਥੋਂ ਵਾਪਸ ਮੁੜ ਕੇ ਆਉਂਦੇ।
ਵਾਪਸ ਆਉਂਦੇ ਜੀ।
ਹੁਣ ਇਹ ਜਗ੍ਹਾ ਵੀ ਉਹ ਅੱਧੇ ਕਿਲੋਮੀਟਰ ਤੋਂ ਇੱਧਰੋਂ, ਅੱਧੇ ਕਿਲੋਮੀਟਰ ਤੋਂ ਇੱਧਰੋਂ ਦਿਖਦਾ ਹੈ ਧੁਰੋਂ, ਇੱਕ ਖੁੱਲਾ ਡੁੱਲਾ ਥਾਂ ਹੈ।
ਠੀਕ ਹੈ, ਇੱਕ ਹੌਲੀ ਹੁੰਦੀਆਂ ਗੱਡੀਆਂ ਹਨਾ ਪੰਪ ਕਰ।
ਹਾਂ, ਬਾਕੀ ਖੜਨ ਨੂੰ ਵੀ ਥਾਂ ਖੁੱਲਾ ਡੁੱਲਾ ਇੱਥੇ ਮੈਨੂੰ।
ਠੀਕ ਆ ਬਾਈ।
ਹਾਂ,
ਤੇ ਬਾਈ ਜਿਵੇਂ ਕੰਮ ਦੀ ਗੱਲ ਕਰੀਏ, ਹੁਣ ਕਿਵੇਂ ਆ ਕੰਮ, ਕਿੰਨੇ ਕੁ ਆਂਡੇ ਹੋ ਜਾਂਦੇ ਸੇਲ?
ਕੰਮ ਬਹੁਤ ਵਧੀਆ ਵੀਰੇ। ਉਹ ਉੱਦਾਂ ਵੀ ਵਧੀਆ ਸੀ ਕੰਮ, ਪਰ ਵੀਡੀਓ ਤੋਂ ਬਾਅਦ ਤਾਂ ਤੁਸੀਂ ਕਰੀ ਹੈ, ਆਪਣੇ ਬਰਾੜ ਬਾਈ ਨੇ ਕਰੀ ਹੈ।
ਅੱਛਾ।
ਚਲੋ ਉਹਨੇ ਜਿਵੇਂ ਵੀ ਟੌਪਿਕ ਛੇੜਿਆ, ਪਰ ਉਹਦਾ ਆਪਣਾ ਸਿੱਟਾ ਯਾਨੀ ਕਿ ਨਤੀਜਾ ਕੁਝ ਹੋਰ ਸੀਗਾ।
ਹੂੰ।
ਉਹ ਵੀ ਵੀਰ ਜਿਹੜੀ ਪੂਰੀ ਵੀਡੀਓ ਦੇਖਦੇ ਆ, ਉਹ ਸਾਰੇ ਮੇਰੇ ਕੋਲ ਮਿਲਦੇ ਆ, ਕਹਿੰਦੇ ਬਾਈ ਬਹੁਤ ਵਧੀਆ ਸੀ।
ਹੂੰ।
ਉਸ ਤੋਂ ਬਾਅਦ ਮੇਰਾ ਕੰਮ ਬਾਈ ਬਹੁਤ ਸੋਹਣਾ, ਮੇਰੀ ਚੰਗੀ ਦਿਹਾੜੀ ਪੈਂਦੀ ਹੈ, ਯਾਨੀ ਕਿ ਮੈਂ ਚਾ ਸੰਤੁਸ਼ਟ ਹਾਂ, ਵਧੀਆ ਦਿਹਾੜੀ ਪਾ ਕੇ ਇੱਥੋਂ ਜਾਂਦਾ ਮੈਂ।
ਅੱਛਾ। ਠੀਕ ਹੈ ਜੀ।
ਤੇ ਮੇਰਾ ਤਾਂ ਇਹ ਵੀ ਹੋਰ ਵੀਰਾਂ ਨੂੰ ਇਹ ਕੰਮ ਵਧੀਆ ਕਰ ਲੈਣਾ ਚਾਹੀਦਾ ਜਿਹੜੇ ਵਿਹਲੇ ਫਿਰਦੇ ਆ, ਤੇ ਸੌਖਾ ਕੰਮ ਆ, ਕੋਈ ਬਾਹਲੀ ਮਿਹਨਤ ਵਾਲਾ ਕੋਈ ਔਖਾ ਕੰਮ ਨਹੀਂ ਹੈਗਾ।
ਹੂੰ। ਜਿਹੜੀ ਬਾਈ ਗੱਲ ਕਰੀਏ ਆਪਣੀ ਪਿਛਲੀ ਵੀਡੀਓ ਦੀ, ਬੜੇ ਕਮੈਂਟ ਆਏ ਹਨਾ, ਕਈਆਂ ਨੇ ਕਿਹਾ ਤੂੰ ਜੱਟ ਦਾ ਪੁੱਤ ਹੋ ਕੇ ਇਹ ਕਿਹੜੇ ਕੰਮ ਕਰ ਰਿਹਾ ਹਨਾ, ਜਾਂ ਕਈ ਬੰਦਿਆਂ ਨੇ ਕਿਹਾ ਵੀ ਗੁਰਸਿੱਖ ਬੰਦਾ ਜਾਂ ਪੱਗ ਬੰਨ੍ਹ ਕੇ ਆਂਡੇ ਵੇਚ ਰਿਹਾ ਹਨਾ।
ਹਾਂ, ਹੂੰ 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 ਹੂੰ
ਇਹਦੇ ਬਾਰੇ ਤੁਸੀਂ ਕੀ ਉਹਨਾਂ ਨੂੰ ਜਵਾਬ ਦਿਓਗੇ?
ਜਵਾਬ ਤਾਂ ਮੇਰੇ ਭਰਾਵਾਂ ਨੂੰ ਬਈ ਇਹੀ ਆ ਵੀ ਕੰਮ ਜਿਹੜਾ ਕੰਮ ਆ ਬਿਜ਼ਨਸ ਹੈ, ਇਹਦਾ ਨਾ ਹਿੰਦੂ ਧਰਮ ਨਾ ਨਾ ਸਿੱਖ ਧਰਮ ਨਾ, ਚਾਹੇ ਈਸਾਈ ਧਰਮ ਆ, ਚਾਹੇ ਮੁਸਲਿਮ ਧਰਮ, ਕਿਸੇ ਵੀ ਕੰਮ ਦਾ ਕਿਸੇ ਧਰਮ ਨਾਲ ਕੋਈ ਲਿੰਕ ਨਹੀਂ ਹੈਗਾ।
ਹੂੰ। ਹੂੰ।
ਇਹ ਆਂਡੇ, ਮੈਂ ਤਾਂ ਆਂਡੇ ਵੇਚਦਾ, ਅੰਮ੍ਰਿਤਧਾਰੀ ਮੁੰਡੇ ਚਿੱਟਾ ਲਾਉਂਦੇ ਆ, ਕੇਸ ਦਾੜੀ ਰੱਖੇ ਬੰਦੇ, ਮੈਂ ਤੁਹਾਨੂੰ ਸ਼ਰਾਬ ਪੀ ਕੇ ਨਾਲੀਆਂ 'ਚ ਡਿੱਗੇ ਦਿਖਾ ਦੂੰ, ਨਾਲੇ ਕੇਸ ਹੋਊ, ਦਾੜੀ ਹੋਊ, ਪੱਗ ਹੋਊ, ਉਹਨਾਂ ਨਾਲੋਂ ਤਾਂ ਸੌ ਗੁਣਾ ਬਿਹਤਰ ਹੈ ਵੀ ਮੈਂ ਆਪਦਾ ਬਿਜ਼ਨਸ ਕਰਕੇ ਕਮਾ ਰਿਹਾ।
ਹੂੰ। ਹੂੰ। ਹੂੰ।
ਮੈਂ ਕਿਸੇ ਦੇ ਤੋਂ ਮੰਗ ਨਹੀਂ ਰਿਹਾ, ਪੱਗ ਬੰਨ੍ਹ ਕੇ ਕਿਸੇ ਦੇ ਅੱਗੇ ਹੱਥ ਨਹੀਂ ਅੱਡ ਰਿਹਾ, ਕੋਈ ਨਸ਼ਾ ਕਰਕੇ ਕਿਤੇ ਡਿੱਗਿਆ ਨਹੀਂ ਪਿਆ ਵੀ ਮੈਨੂੰ ਕੋਈ ਲੋਕ ਚੱਕ ਕੇ ਲਿਆਉਂਦੇ ਆ। ਵੀ ਮੈਂ ਤਾਂ ਇਹ ਕਹਿਣਾ ਬਸ ਨਸ਼ੇ ਤੋਂ ਬਚ ਜਾਓ, ਉਹੀ ਤੁਹਾਡੇ ਸਭ ਤੋਂ ਬੈਸਟ ਹੈ, ਕੰਮ ਜਿਹੜਾ ਮਰਜ਼ੀ ਕਰੋ।
ਹੂੰ। ਠੀਕ ਹੈ ਬਾਈ।
ਹਾਂ
ਇੱਥੇ ਫਿਰ ਹੁਣ ਤੁਸੀਂ ਆਪ ਹੀ ਹੁੰਦੇ ਹੋ ਸਵੇਰ ਤੋਂ ਸ਼ਾਮ ਤੱਕ?
ਹਾਂ, ਆਪ ਹੀ ਹੁੰਦਾ ਬਾਈ।
ਠੀਕ ਹੈ ਬਾਈ। ਇੱਕ ਬਾਈ ਜਿਵੇਂ ਹੁਣ ਪਿਛਲੇ ਦਿਨਾਂ 'ਚ ਨਾ ਬਿਮਾਰੀ ਬੜੀ ਆਈ ਆ ਮੁਰਗੀਆਂ 'ਚ, ਬੜੀਆਂ ਆਪਾਂ ਵੀਡੀਓ ਦੇਖਦੇ ਆਂ ਵੀ ਬਹੁਤ ਫਾਰਮਾਂ 'ਚ ਵੀ ਨੁਕਸਾਨ ਹੋ ਗਿਆ, ਘਰਾਂ ਦੇ ਵਿੱਚ ਵੀ।
ਹਾਂ ਹੂੰ ਹੂੰ ਹਾਂ,
ਜਿਹੜੀ ਇਹ ਕਾਰਨ ਕੀ ਹੈਗਾ, ਦੇਸੀ ਮੁਰਗੀਆਂ ਦਾ ਵੀ ਬੜਾ ਨੁਕਸਾਨ ਹੋ ਰਿਹਾ?
ਇਹਦਾ ਕਾਰਨ ਵੀਰੇ ਜਿਹੜੇ ਹੁਣ ਮੁਰਗੀਆਂ ਮਰ ਰਹੀਆਂ, ਰਾਣੀ ਖੇਤ ਬਹੁਤ ਜ਼ਿਆਦਾ ਆ ਰਹੀ ਹੈ।
ਠੀਕ ਹੈ ਜੀ।
ਰਾਣੀ ਖੇਤ ਦੀ ਬਿਮਾਰੀ ਸਿੰਪਟਮ ਜਮਾ ਜਦੋਂ ਪੀਕ ਤੇ ਹੁੰਦੀ ਹੈ ਬਿਮਾਰੀ, ਉਦੋਂ ਸਿੰਪਟਮ ਆਉਣ ਲੱਗਦੇ ਆ ਉਹਦੇ।
ਹੂੰ
ਅਣਜਾਣ ਬੰਦੇ ਨੂੰ, ਨਵੇਂ ਬੰਦੇ ਨੂੰ, ਜਿਹਨੇ ਦੇਖੋ ਦੇਖ ਰੱਖੀਆਂ ਵੀ ਉਹ ਤੋਂ ਲੈ ਲਈਆਂ, ਕਿਸੇ ਨੂੰ ਦੇਖ ਲਿਆ, ਜਿਵੇਂ ਹੁਣ ਮੈਨੂੰ ਦੇਖ ਲਿਆ ਵੀ ਬਾਈ ਆਂਡੇ ਵੇਚਦਾ, ਵਧੀਆ ਕਮਾਈ ਕਰਦਾ, ਮੈਂ ਕਿਤੋਂ ਪੰਜਾਹ ਮੁਰਗੀਆਂ ਲੈ ਕੇ ਰੱਖ ਲਾਂ, ਮੈਨੂੰ ਕਮਾਈ ਹੋਣ ਲੱਗ ਜੂ।
ਹੂੰ ਹਾਂਜੀ। ਹੂੰ ਅੱਛਾ,
ਉਹ ਇਹ ਨਹੀਂ ਦੇਖਦਾ ਵੀ ਉਹਨੇ ਉਹਦੀ ਮੈਨੇਜਮੈਂਟ ਕਿੱਦਾਂ ਸੀ, ਉਹਨੇ ਉਹਨੂੰ ਵੈਕਸੀਨੇਸ਼ਨ ਕਰੀ ਕਿ ਨਹੀਂ ਕਰੀ ਇੱਦਾਂ, ਜਾਂ ਉਹਨੂੰ ਆਪ ਨੂੰ ਖੁਦ ਨੂੰ ਨੌਲੇਜ ਉਹਦੇ ਬਾਰੇ ਹੈ ਕਿ ਨਹੀਂ। ਉਹ ਪੀਕ ਤੇ ਜਦੋਂ ਬਿਮਾਰੀ ਆਉਂਦੀ ਹੈ, ਜਦੋਂ ਨੂੰ ਉਹਨੂੰ ਖੁਦ ਨੂੰ ਐਂ ਲੱਗਦਾ ਵੀ ਮੇਰੇ ਜਾਨਵਰ ਬਿਮਾਰ ਹੈ, ਪਰ ਉਦੋਂ ਨੂੰ ਉਹ ਕੋਈ ਇਲਾਜ ਨਹੀਂ ਹੋ ਸਕਦਾ, ਉਹ ਖਤਮ ਹੋ ਗਿਆ।
ਠੀਕ ਹੈ ਜੀ।
ਰਾਣੀ ਖੇਤ ਐਕਟਿਵਾ ਬਹੁਤ ਫੈਲ ਰਹੀ ਹੈ।
ਇਹਦੀ ਵੈਕਸੀਨੇਸ਼ਨ ਹੋਣੀ ਚਾਹੀਦੀ ਪਹਿਲਾਂ ਲੱਗੀ ਹੋਈ।
ਵੈਕਸੀਨੇਸ਼ਨ ਹੁੰਦੀ ਹੈ ਵੀਰੇ, ਪ੍ਰੋਪਰ ਹੁੰਦੀ ਹੈ, ਕਰਨੀ ਚਾਹੀਦੀ ਹੈ।
ਹੂੰ
ਮੈਂ ਤਾਂ ਕਹਿਣਾ ਰਾਣੀ ਖੇਤ ਦਾ ਕੋਈ ਹੱਲ ਨਹੀਂ ਵੈਕਸੀਨੇਸ਼ਨ ਤੋਂ ਬਿਨਾਂ। ਜੇ ਇੱਕ ਵਾਰੀ ਆ ਗਈ, ਸਾਰੇ ਜਾਨਵਰ ਖਤਮ।
ਹੂੰ ਇੱਕ ਬਈ ਹੋਰ ਲੋਕਾਂ ਨੇ ਬੜਾ ਕਿਹਾ ਸੀਗਾ ਵੀ ਜਿਹੜਾ ਦੇਸੀ ਆਂਡਾ ਜਾਂ ਦੂਜਾ ਬਲੈਲਰ ਆਂਡਾ ਵੀ ਇਹਦਾ ਕੋਈ ਬਾਹਲਾ ਫਰਕ ਨਹੀਂ ਹੁੰਦਾ, ਇਹਦੇ ਵਿੱਚ ਮਟੀਰੀਅਲ ਇੱਕ ਹੀ ਹੁੰਦਾ।
ਹੂੰ
ਤੇ ਇੱਕ ਕਮੈਂਟ ਆਏ ਸੀਗੇ ਵੀ ਜਿਹੜਾ ਮੁਰਗੇ ਤੋਂ ਬਿਨਾਂ ਅੰਡਾ ਦਿੰਦੀ ਹੈ ਮੁਰਗੀ, ਉਹ ਵੀ ਬੇਕਾਰ ਹੁੰਦਾ।
ਹੂੰ
ਇਹਦੇ ਬਾਰੇ ਤੁਸੀਂ ਦਿਓ ਵਿਚਾਰ।
ਹੁਣ ਪਹਿਲਾਂ ਤਾਂ ਆਪਾਂ ਕੰਪੇਅਰ ਕਰਕੇ ਬਲੈਲਰ ਆਂਡਾ ਤੇ ਇਹ ਦੇਸੀ ਆਂਡਾ।
ਹੂੰ
ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਜੇ ਤਾਂ ਨਿਊਟ੍ਰੀਸ਼ਨ ਵੈਲਿਊ ਇਹਦੀ ਚੈੱਕ ਕਰਾਉਣੀ ਹੈ ਲੈਬ ਤੋਂ, ਫਿਰ ਤਾਂ ਲਗਭਗ ਲਗਭਗ ਸੇਮ ਹੁੰਦੀ ਹੈ ਇਹ 'ਚ ਨਿਊਟ੍ਰੀਸ਼ਨ ਵੈਲਿਊ।
ਹਾਂਜੀ। ਹਾਂਜੀ। ਜੀ।
ਜੇ ਆਪਾਂ ਗੱਲ ਕਰੀਏ ਦੇਸੀ ਦਾ ਮਤਲਬ ਹੈਗਾ ਫ੍ਰੀ ਰੇਂਜ, ਸਟ੍ਰੈਸ ਲੈਸ, ਜਾਣੀ ਕਿ ਆਪਣੇ ਮੌਸਮ ਦੇ ਵਿੱਚ ਜਾਨਵਰ ਨੇ ਆਜ਼ਾਦ ਰਹਿਣਾ, ਆਪਦੇ ਹਿਸਾਬ ਨਾਲ ਉਹਨੇ ਖਾਣਾ, ਆਪਦੇ ਹਿਸਾਬ ਨਾਲ ਪੀਣਾ, ਆਪਦੇ ਹਿਸਾਬ ਨਾਲ ਉਹਨੇ ਖੇਡਣਾ, ਰੇਤੇ 'ਚ ਲੇਟਣਾ, ਜਾਂ ਤੁਸੀਂ ਜੋ ਪਾਇਆ ਉਹ ਖਾਣਾ, ਕੱਖ ਕੰਡਾ ਖਾਣਾ।
ਹੂੰ
ਜਿਹੜਾ ਹੁੰਦਾ ਬਲੈਲਰ ਵਾਲਾ ਆਂਡਾ, ਉਹ ਪਿੰਜਰੇ 'ਚ ਕੈਦ ਹੁੰਦਾ, ਉਹਨੇ ਉਹੀ ਖਾਣਾ ਜੋ ਉਹਨੂੰ ਪਾਇਆ ਜਾਊਗਾ।
ਹੂੰ
ਉਹਨੇ ਉੱਠਣਾ ਨਹੀਂ, ਬੈਠਣਾ ਨਹੀਂ, ਖੜਿਆ ਨਹੀਂ ਹੋਇਆ ਜਾਣਾ। ਉਹਦੇ 'ਚ ਸਟ੍ਰੈਸ ਸਟ੍ਰੈਸ ਦਾ ਆਪਣਾ ਹਾਰਮੋਨ ਰਿਲੀਜ਼ ਕਰਦਾ, ਜੇ ਕਈ ਵਾਰੀ ਆਂਡੇ 'ਚ ਵੀ ਆ ਜਾਂਦਾ, ਉਹ ਪ੍ਰੋਬਲਮ ਆਉਂਦੀ ਹੈ। ਉਹ 'ਚ ਬਲੈਲਰ 'ਚ ਨਿਊਟ੍ਰੀਸ਼ਨ ਵੈਲਿਊ ਸੇਮ ਹੁੰਦੀ ਹੈ, ਉਹਦੇ 'ਚ ਇੱਦਾਂ ਕੋਈ ਪ੍ਰੋਬਲਮ ਨਹੀਂ। ਪਰ ਇਹ ਜ਼ਰੂਰ ਹੈ ਵੀ ਇੱਕ ਖੁਸ਼ ਹੋ ਕੇ ਜਾਨਵਰ ਨੇ ਆਂਡਾ ਦੇਣਾ ਤੇ ਇੱਕ ਸਟ੍ਰੈਸ ਨਾਲ ਜੋ ਫੀਡ ਉਹਨੂੰ ਪਾਈ ਜਾਣੀ ਉਹਨੂੰ ਦੇਣਾ ਪੈਣਾ, ਕੁਛ ਵੀ ਹੋ ਜਾਏ ਉਹਨਾਂ ਆਂਡਾ ਦੇਣਾ ਹੀ ਪੈਣਾ।
ਹੂੰ
ਇੱਕ ਉੱਦਾਂ ਆਂਡਾ ਦੇਣਾ, ਉਹ 'ਚ ਤੁਸੀਂ ਆਪ ਹੀ ਹਿਸਾਬ ਲਾ ਲਓ ਫਰਕ ਹੋਣਾ ਕਿ ਨਹੀਂ ਹੋਣਾ। ਬਾਕੀ ਤੁਹਾਡੀ ਗੱਲ ਜਿਹੜੀ ਮੁਰਗੇ ਵਾਲਾ ਤੇ ਬਗੈਰ ਮੁਰਗੇ ਵਾਲਾ, ਮੁਰਗੀ ਦੀ ਬਰੀਡ ਜਿਹੜੀ ਮਰਜ਼ੀ ਹੋਵੇ, ਬਲੈਲਰ ਹੋਵੇ, ਦੇਸੀ ਹੋਵੇ।
ਠੀਕ ਹੈ ਬਾਈ। ਹੂੰ
ਦੇਸੀ 'ਚ ਕਈ ਬਰੀਡਾਂ ਆ ਗਈਆਂ, ਜਿਵੇਂ ਆਰ ਆਈ ਆਰ ਆ ਗਿਆ, ਬਲੈਕ ਐਸਟਲੋਬ ਆ ਗਿਆ, ਹੋਰ ਜਿਵੇਂ ਸੋਨਾਲੀ ਆ ਗਈ, ਜਾਂ ਆਪਣੇ ਸੀਲ ਹੋ ਗਏ, ਸੀਲ ਮੁਰਗੀਆਂ।
ਹੂੰ
ਮੁਰਗੀ ਦਾ ਕੁਦਰਤੀ ਸਟਰਕਚਰ ਜਾਂ ਬਣਤਰ ਜਾਂ ਕੁਦਰਤੀ ਇੱਦਾਂ ਦਾ ਬਣਾਇਆ ਮਾਲਕ ਨੇ ਵੀ ਉਹਨੇ ਆਂਡਾ ਜਦੋਂ ਉਹਦੇ ਨਿਊਟ੍ਰੀਸ਼ਨ ਪੂਰੇ ਹੋ ਗਏ, ਜਿਹੜੇ ਜਿਹੜੇ ਨਾ ਆਂਡਾ ਬਣਨਾ ਤੱਤਾਂ ਨਾਲ, ਜਦੋਂ ਉਹਦੇ ਅੰਦਰ ਪੂਰੇ ਹੋ ਗਏ ਤਾਂ ਉਹਨੇ, ਜਾਂ ਉਹਦੀ ਉਮਰ ਪੂਰੀ ਹੋ ਗਈ ਜਦੋਂ, ਉਹਨੇ ਆਂਡਾ ਦੇਣਾ ਹੀ ਦੇਣਾ।
ਹੂੰ ਹੂੰ
ਉਹਦੇ ਵਿੱਚ ਉਹਦੇ ਕੋਲੇ ਮੁਰਗਾ ਹੋਵੇ ਚਾਹੇ ਨਾ ਹੋਵੇ।
ਨਾ।
ਜੇ ਤੁਸੀਂ ਬੱਚਾ ਕਢਾਉਣਾ ਆਂਡੇ ਚੋਂ, ਫੇਰ ਤੁਹਾਨੂੰ ਮੁਰਗੇ ਦੀ ਲੋੜ ਹੈ, ਫੇਰ ਬਿਨਾਂ ਮੁਰਗੇ ਤੋਂ ਬੱਚਾ ਨਹੀਂ ਨਿਕਲਣਾ।
ਹੂੰ ਠੀਕ।
ਜੇ ਤੁਸੀਂ ਖਾਣ ਵਾਸਤੇ ਰੱਖਣਾ ਜਾਂ ਵੇਚਣ ਵਾਸਤੇ ਰੱਖਣੇ ਆ, ਮੁਰਗੇ ਦੀ ਕੋਈ ਜ਼ਰੂਰਤ ਨਹੀਂ। ਜੇ ਕੋਈ ਮੇਰਾ ਵੀਰ ਇਹ ਕਹਿੰਦਾ ਵੀ ਹਾਂ ਵੀ ਮੁਰਗੇ ਤੋਂ ਬਿਨਾਂ ਦੇ ਨਹੀਂ ਸਕਦੇ, ਮੇਰੇ ਨਾਲ ਆ ਕੇ ਟਰਾਇਲ ਲਾ ਲੇ, ਜਿਹੜੀ ਮਰਜ਼ੀ ਮੁਰਗੀ ਲਿਆਵੇ, ਮੈਂ ਮੁਰਗੀ ਤੋਂ ਆਂਡਾ ਧਰਾ ਕੇ ਦਿਖਾ ਦੂੰ ਬਿਨਾਂ ਮੁਰਗੇ ਤੋਂ।
ਹੂੰ।
ਪਰ ਇਹ ਨਹੀਂ ਹੈਗਾ ਇੱਕ ਲਿਆਊਗਾ ਕੋਈ, ਕਈ ਵਾਰੀ ਨਹੀਂ ਵੀ ਦਿੰਦੀ ਹੁੰਦੀ, ਕੋਈ ਖਰਾਬੀ ਹੁੰਦੀ ਹੈ।
ਠੀਕ ਹੈ। ਹੂੰ।
ਦਸ ਮੁਰਗੀਆਂ ਹੁਣ ਉਹ ਚੋਂ ਦਸਾਂ ਚੋਂ ਅੱਠ ਮੁਰਗੀਆਂ ਆਂਡੇ ਦੇਣਗੀਆਂ ਲਗਭਗ। ਟਰਾਇਲ ਲਾਵਾਂਗੇ ਇੱਕ, ਜਾਣੀ ਕਿ ਜਿਵੇਂ ਆਪਾਂ ਟਰਾਇਲ ਹੁੰਦਾ ਵੀ ਦਸ ਮਗਰ ਅੱਠ ਜਾਂ ਸੱਤ ਆਂਡੇ ਬਿਨਾਂ ਮੁਰਗਿਆਂ ਤੋਂ ਦੇਣਗੀਆਂ ਉਹ। ਉੱਦਾਂ ਉਹ ਉਹਦੇ ਵਿੱਚ ਦੇ- ਮੁਰਗੇ ਦਾ ਕੋਈ ਲਿੰਕ ਨਹੀਂ ਦੇਸੀ ਆਂਡਾ ਹੋਣ 'ਚ ਜਾਂ ਨਾ ਹੋਣ।
ਠੀਕ ਹੈ ਬਾਈ। ਬਾਈ, ਜਿਹੜਾ ਤੁਹਾਡਾ ਅੰਡਾ ਦੇਸੀ ਆ, ਇਹ ਕਿਹੜੀ ਬਰੀਡ ਤੁਸੀਂ ਘਰੇ ਰੱਖੀ ਆ ਕਿ
ਇਹ ਆਰ I R, ਦੇਸੀ ਚ ਆਰ I R breed ਆ ਵੀਰੇ, ਉਹਦਾ ਅੰਡਾ ਇਹ।
ਜਿਹਨੂੰ ਲਾਲ ਸੁਰਖੇ ਕਹਿੰਦੇ ਜਿਵੇਂ ਹਨਾ?
ਲਾਲ ਸੁਰਖੇ ਵੀ ਕਹਿੰਦੇ ਆ।
ਠੀਕ ਹੈ ਜੀ। ਆਹ ਦੇ ਹੂੰ।
ਹਾਂ, ਇਹ ਵੀ ਕਈਆਂ ਵੀਰਾਂ ਦਾ ਹੈਗਾ ਸਵਾਲ ਵੀ ਲਾਲ ਸੁਰਖੇ ਨੂੰ ਕਈ ਦੇਸੀ ਨਹੀਂ ਮੰਨਦੇ।
ਅੱਛਾ।
ਦੇਸੀ ਚ ਬਰੀਡਾਂ ਨੇ ਵੀਰੇ, ਇੱਕ ਜਿਵੇਂ ਆਪਣੀ ਦੇਸੀ ਜਮਾਂ ਘਰੇ ਰੱਖੀ ਹੁੰਦੀ ਸੀ, ਉਹਦਾ ਕਿਸੇ ਨੂੰ ਕੋਈ ਪਤਾ ਨਹੀਂ ਕਿਹੜੀ ਬਰੀਡ ਹੁੰਦੀ ਸੀ।
ਹਾਂਜੀ।
ਉਹ ਇੱਕ ਮਿਕਸ ਬਰੀਡ ਹੈ, ਜਿਵੇਂ ਆਰ I R ਨਾਲ ਬਲੈਕ ਐਸਟਲੋ ਦਾ ਮੇਲ ਕਰਾ ਦਈਏ ਜਾਂ ਸੋਨਾਲੀ ਦਾ ਮੇਲ ਕਰਾ ਦਈਏ, ਕਿਉਂਕਿ ਆਪਣੇ ਘਰੇ ਕਿਤੇ ਕਿਸੇ ਤੋਂ ਚੂਚੇ ਲੈ ਲਏ ਹੁੰਦੇ ਪਿੰਡ ਚੋਂ ਪੰਜ ਸੱਤ, ਕਿਤੇ ਕਿਸੇ ਤੋਂ ਲੈ ਲਏ, ਉਹ ਆਪਸ ਦੀ ਬਰੀਡਾਂ ਕਰੀ ਜਾਂਦੇ, ਇਨ ਬਰੀਡਿੰਗ ਹੋਈ ਜਾਂਦੀ, ਉਹ ਮਿਕਸ ਅਪ ਹੋਈ ਜਾਂਦਾ, ਉਹਦਾ ਕੋਈ ਪਤਾ ਨਹੀਂ ਲੱਗਦਾ ਕੀ ਬਰੀਡ ਹੈ।
ਠੀਕ ਹੈ ਜੀ। ਹੂੰ।
ਉਹ ਵੀ ਦੇਸੀ ਹੈ, ਇਹ ਪਿਓਰ ਦੇਸੀ ਹੈ, ਯਾਨੀ ਕਿ ਇਹ ਚ ਆਰ I R.
ਠੀਕ ਹੈ। ਹੂੰ।
ਤੇ ਜਿਵੇਂ ਆਪਣੇ ਬਲੈਕ ਆਸਟਰਲੋਪ ਦੱਸਿਆ, ਸੋਨਾਲੀ ਦੱਸਿਆ, ਹੋਰ ਕਈ ਕਿਸਮਾਂ ਇਹਦੇ ਵਿੱਚ ਆਉਂਦੀਆਂ ਦੇਸੀ ਚ। ਜਿਵੇਂ ਹੁਣ ਆਪਣੇ ਗਾਵਾਂ ਚ ਲਾ ਲਓ, ਗਾਂ ਤਾਂ ਗਾਂ ਹੀ ਵੱਜੂ।
ਹੂੰ। ਜੀ।
ਜੇ ਆਪਾਂ ਗਾਂ ਕਹੀਏ, ਉਹਦੇ ਚ ਗਾਂ ਬਰੀਡਾਂ ਆਉਂਦੀਆਂ, ਜਿਵੇਂ ਐਚ ਐਫ ਬਰੀਡ ਆ ਗਈ, ਜਰਸੀ ਬਰੀਡ ਆ ਗਈ, ਉੱਦਾਂ ਬਰੀਡਾਂ ਹੈ ਸਾਰੀਆਂ ਦੇਸੀ, ਇਹ ਬਰੀਡਾਂ ਨੇ ਅਲੱਗ-ਅਲੱਗ।
ਹੂੰ। ਠੀਕ ਹੈ ਬਾਈ। ਬਾਈ, ਹੁਣ ਜਿਵੇਂ ਲੋਕ ਲੈ ਕੇ ਆਉਂਦੇ ਆ, ਕਿਵੇਂ ਦਾ ਦੱਸਦੇ ਹੈਗਾ ਟੇਸਟ ਆ, ਜਾਂ ਆਂਡੇ ਜਿਹੜੇ ਬੰਦੇ ਰੂਟੀਨ 'ਚ ਖਾਂਦੇ ਆ ਉਹਨਾਂ ਨੂੰ ਪਤਾ ਹੁੰਦਾ ਹਨਾ, ਕਿਵੇਂ ਦਾ ਰਿਸਪੌਂਸ ਕਿਵੇਂ ਆਉਂਦਾ ਲੋਕਾਂ ਦਾ?
ਹੂੰ ਰਿਸਪੌਂਸ ਬਹੁਤ ਸੋਹਣਾ ਵੀਰੇ। ਇੱਥੋਂ ਲੋਕਲ ਮੈਸਰਖਾਨਾ ਪਿੰਡ ਆ ਨਾਲ ਦੋ ਕਿਲੋਮੀਟਰ, ਉੱਥੇ ਜਿੰਮ ਵਾਲੇ ਮੁੰਡੇ ਮੇਰੇ ਕੋਲੇ ਦੂਜੇ ਜਾਂ ਤੀਜੇ ਦਾ ਰਿਪੀਟ ਚੱਲ ਰਹੇ ਆ, ਚਾਰ ਪੰਜ ਮੁੰਡੇ ਤਾਂ ਜਮਾ ਰਿਪੀਟ ਹੈ ਜਿਹੜੇ ਮੇਰੇ ਕੋਲੇ ਆਉਂਦੇ ਆ।
ਹਾਂਜੀ। ਠੀਕ ਹੈ, ਠੀਕ ਹੈ।
ਉਹਨਾਂ ਦਾ ਬਹੁਤ ਸੋਹਣਾ ਰਿਸਪੌਂਸ ਆ, ਕਹਿੰਦੇ ਵਧੀਆ, ਬਹੁਤ ਵਧੀਆ ਆਉਂਦੇ।
ਹੂੰ।
ਹਾਂ, ਬਾਕੀ ਰੈਗੂਲਰ ਤਾਂ ਕਸਟਮਰ ਮੇਰੇ ਕੋਲ ਜਿਹੜੇ ਖੜਦੇ ਰਹਿੰਦੇ, ਆਉਂਦੇ ਹੀ ਰਹਿੰਦੇ ਆ।
ਬਾਕੀ ਹਜੇ ਥੋੜ੍ਹੀ ਗਰਮੀ ਕਰਕੇ ਲਾਗਤ ਘੱਟ ਆ, ਵਧੂਗਾ ਇਹ ਤੋਂ ਬਾਅਦ ਕੰਮ ਹਨਾ।
ਹਾਂ, ਗਰਮੀ ਕਰਕੇ ਹੈ ਹੈਗੀ ਆ। ਹਾਂ, ਇਹ ਤੋਂ ਬਾਅਦ ਬਹੁਤ ਚੱਲੂ।
ਤੇ ਬਹੁਤ ਬਹੁਤ ਧੰਨਵਾਦ ਬਾਈ ਹਨਾ, ਤੁਸੀਂ ਵਧੀਆ ਜਾਣਕਾਰੀ ਦਿੱਤੀ ਆ।
ਮਿਹਰਬਾਨੀ ਜੀ।
ਬਾਕੀ ਦੋਸਤੋ, ਜਿਹੜੇ ਭਰਾ ਇੱਥੋਂ ਦੀ ਲੰਘਦੇ ਹੈਗੇ ਆ ਤੇ ਬਾਈ ਕੋਲੇ ਜ਼ਰੂਰ ਰੁਕ ਕੇ ਜਾਇਓ। ਬਾਈ, ਐਡਰੈਸ ਦੱਸ ਦਿਓ, ਪੰਪ ਕਿਹੜਾ ਹੈ, ਕਿੱਥੇ ਜੇ ਖੜਦੇ ਹੋ?
ਇਹ ਹੈਗਾ ਜੀ ਬਠਿੰਡਾ ਤੋਂ ਮਾਨਸਾ ਰੋਡ, ਨੇੜੇ ਪਿੰਡ ਪੈ ਗਿਆ ਮੈਸਰਖਾਨਾ। ਪੰਪ ਜੇ ਤਾਂ ਬਠਿੰਡੇ ਕੰਨੀ ਆਉਣੇ ਆ ਤਾਂ ਨਰਸਰੀ ਆਊਗੀ ਤੁਹਾਨੂੰ, ਨਰਸਰੀ ਤੋਂ ਪਹਿਲਾ ਪੰਪ ਹੈ।
ਹੂੰ।
ਜੇ ਤੁਸੀਂ ਮੈਸਰਖਾਨੇ ਜਾਂ ਮਾਨਸਾ ਕੰਨੀ ਆਉਂਦੇ ਹੋ ਤਾਂ ਇਹ ਤੀਜਾ ਪੰਪ ਆ, ਇੰਡੇਨ ਦਾ ਪੰਪ ਹੈ ਤੇ ਇਹਦੇ ਜਮਾ ਮੂਹਰੇ ਬੈਠੇ ਆ।
ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਧੰਨਵਾਦ।